UGC NET ਦੀ ਤਿਆਰੀ ਕਰ ਰਹੇ ਸਾਰੇ ਵਿਦਿਆਰਥੀਆਂ ਦਾ ਅੱਜ ਦੀ ਕਲਾਸ ਵਿੱਚ ਸਵਾਗਤ ਹੈ। ਪਿਛਲੀ ਕਲਾਸ ਦੇ ਵਿੱਚ ਆਪਾਂ ਸਬਜੈਕਟ ਲਿੱਤਾ ਸੀ ਲੋਨਜਾਈਨਸ, ਜੋ ਕਿ ਯੂਨਾਨੀ ਕਾਵਿ ਸ਼ਾਸਤਰ ਦੇ ਵਿੱਚ ਫਿਲਾਸਫਰ ਹੈ। ਇਸ ਤੋਂ ਪਹਿਲਾਂ ਆਪਾਂ ਦੋ ਫਿਲਾਸਫਰ ਕਰ ਚੁੱਕੇ ਹਾਂ, ਪਲੈਟੋ ਔਰ ਸੁਕਰਾਤ। ਇਹਨਾਂ ਦੋਨਾਂ ਦੇ ਬਾਰੇ 'ਚ, ਇਹਨਾਂ ਦੇ ਸਿਧਾਂਤਾਂ ਦੇ ਬਾਰੇ 'ਚ ਆਪਾਂ ਜਾਣ ਚੁੱਕੇ ਹਾਂ। ਜੇਕਰ ਤੁਸੀਂ ਪੁਰਾਣੀ ਵੀਡੀਓਜ਼ ਨਹੀਂ ਦੇਖੀਆਂ ਤਾਂ ਪਲੇਲਿਸਟ ਤੇ ਜਾ ਕੇ ਤੁਸੀਂ ਯੂਨਿਟ 1 ਦੇ ਅੰਦਰ ਪਲੈਟੋ ਔਰ ਸੁਕਰਾਤ ਦੇ ਰਿਲੇਟਡ ਜੋ ਵੀ ਆਪਾਂ ਡਿਸਕਸ਼ਨ ਕੀਤੀ ਹੋਈ ਹੈ, ਉਹਨਾਂ ਕਲਾਸਿਸ ਨੂੰ ਤੁਸੀਂ ਅਟੈਂਡ ਕਰ ਸਕਦੇ ਹੋ। ਪਲੈਟੋ ਔਰ ਸੁਕਰਾਤ ਤੋਂ ਬਾਅਦ ਆਪਾਂ ਤੀਜਾ ਫਿਲਾਸਫਰ ਲਿੱਤਾ ਸੀ ਲੋਨਜਾਈਨਸ। ਲੋਨਜਾਈਨਸ ਦਾ ਜੀਵਨ ਔਰ ਉਸ ਦੀ ਸ਼ਖਸੀਅਤ ਆਪਾਂ ਕਰ ਚੁੱਕੇ ਹਾਂ। ਅੱਜ ਆਪਾਂ ਲੋਨਜਾਈਨਸ ਦਾ ਉਦਾਂਤ ਸਿਧਾਂਤ ਪੜ੍ਹਨਾ ਹੈ ਔਰ ਅੱਜ ਦੀ ਕਲਾਸ ਸਾਡੀ ਸੈਕਿੰਡ ਕਲਾਸ ਹੈ ਲੋਨਜਾਈਨਸ ਨੂੰ ਲੈ ਕੇ। ਲੋਨਜਾਈਨਸ ਦਾ ਉਦਾਂਤ ਸਿਧਾਂਤ, ਜਿਸ ਨੂੰ ਥਿਊਰੀ ਆਫ ਸਬਲਾਈਮ ਵੀ ਕਿਹਾ ਗਿਆ ਹੈ। ਜੇਕਰ ਆਪਾਂ ਵੱਖ-ਵੱਖ ਫਿਲਾਸਫਰਸ ਦੀ ਗੱਲ ਕਰੀਏ ਤਾਂ ਪਲੈਟੋ ਨੇ ਅਨੁਕਰਨ ਦਾ ਸਿਧਾਂਤ ਦਿੱਤਾ, ਜਿਸ ਨੂੰ ਆਪਾਂ ਡਿਸਕਸ ਕੀਤਾ ਸੀ। ਅਨੁਕਰਨ ਦਾ ਸਿਧਾਂਤ ਭਾਵ ਨਕਲ ਦਾ ਸਿਧਾਂਤ, ਜਿਸ ਨੂੰ ਆਪਾਂ ਡਿਸਕਸ ਕਰਕੇ ਆ ਚੁੱਕੇ ਹਾਂ। ਉਸ ਦੇ ਬਾਅਦ ਅਰਸਤੂ ਨੇ ਤਰਾਸਦੀ ਦਾ ਸਿਧਾਂਤ ਔਰ ਵਿਰੇਚਨ ਦਾ ਸਿਧਾਂਤ ਦਿੱਤਾ। ਅਰਸਤੂ ਨੂੰ ਆਪਾਂ ਹੁਣੇ ਤੱਕ ਡਿਸਕਸ ਨਹੀਂ ਕੀਤਾ, ਨਾ ਹੀ ਇਹ ਦੋਨੋਂ ਸਿਧਾਂਤ ਆਪਾਂ ਪੜ੍ਹੇ ਨੇ। ਅਗਲੀ ਕਲਾਸਿਸ ਦੇ ਵਿੱਚ ਆਪਾਂ ਅਰਸਤੂ ਔਰ ਉਸਦੇ ਇਹ ਸਾਰੇ ਜਿਹੜੇ ਦੋਨੋਂ ਸਿਧਾਂਤ ਨੇ, ਉਹ ਆਪਾਂ ਡਿਸਕਸ ਕਰਾਂਗੇ। ਪਰ ਜੇਕਰ ਆਪਾਂ ਲੋਨਜਾਈਨਸ ਨੂੰ ਦੇਖੀਏ ਤਾਂ ਲੋਨਜਾਈਨਸ ਪੱਛਮ ਦੇ ਸਨਾਤੀ ਸਾਹਿਤ ਆਲੋਚਨਾ ਦਾ ਇੱਕ ਪ੍ਰਮੁੱਖ ਆਲੋਚਕ ਹੈ, ਜਿਸ ਨੂੰ ਆਪਾਂ ਪਹਿਲਾ ਰੋਮਨ ਕ੍ਰਿਟਿਕ ਵੀ ਕਹਿੰਦੇ ਹਾਂ। ਜਿਵੇਂ ਪਲੈਟੋ ਨੇ ਅਨੁਕਰਨ ਦਾ ਸਿਧਾਂਤ ਦਿੱਤਾ, ਉਸਨੇ ਕਿਹਾ ਕਿ ਅਨੁਕਰਨ ਜਿਹੜਾ ਹੈ ਉਹ ਸਾਹਿਤ ਦਾ ਮੂਲ ਤੱਤ ਹੈ। ਪਲੈਟੋ ਨੇ ਅਨੁਕਰਨ ਨੂੰ, ਨਕਲ ਨੂੰ ਸਾਹਿਤ ਦਾ ਮੂਲ ਤੱਤ ਮੰਨਿਆ। ਇਸੇ ਤਰ੍ਹਾਂ ਅਰਸਤੂ ਨੇ ਤਰਾਸਦੀ ਨੂੰ, ਤਰਾਸਦੀ ਦਾ ਮਤਲਬ ਹੁੰਦਾ ਹੈ ਦੁਖਾਂਤ, ਦੁਖਾਂਤ ਔਰ ਵਿਰੇਚਨ ਨੂੰ ਸਾਹਿਤ ਦਾ ਮੂਲ ਤੱਤ ਮੰਨਿਆ। ਅਰਸਤੂ ਦਾ ਜੇਕਰ ਆਪਾਂ ਵਿਰੇਚਨ ਸਿਧਾਂਤ ਦੇਖੀਏ ਤਾਂ ਵਿਰੇਚਨ ਸ਼ਬਦ ਦੀ ਵਰਤੋਂ ਇਸਨੇ ਰਾਜਨੀਤੀ ਤੇ ਕਾਵਿ ਸ਼ਾਸਤਰ ਦੇ ਪੁਸਤਕਾਂ ਦੇ ਵਿੱਚ ਕੀਤੀ ਹੈ। ਇਹਨਾਂ ਦੋਨਾਂ ਸਿਧਾਂਤਾਂ ਨੂੰ ਆਪਾਂ ਅੱਗੇ ਚੱਲ ਕੇ ਡਿਸਕਸ ਕਰਾਂਗੇ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਲੋਨਜਾਈਨਸ ਦਾ ਉਦਾਂਤ ਸਿਧਾਂਤ। ਜਿਵੇਂ ਪਲੈਟੋ ਔਰ ਅਰਸਤੂ ਨੇ ਵੱਖਰੇ ਵੱਖਰੇ ਸਿਧਾਂਤ ਦੇ ਕੇ ਇਹਨਾਂ ਨੂੰ ਸਾਹਿਤ ਦਾ ਮੂਲ ਤੱਤ ਮੰਨਿਆ, ਇਸੇ ਤਰ੍ਹਾਂ ਲੋਨਜਾਈਨਸ ਨੇ ਉਦਾਂਤ ਦੇ ਸਿਧਾਂਤ ਨੂੰ ਸਾਹਿਤ ਦਾ ਮੂਲ ਤੱਤ ਮੰਨਿਆ ਹੈ, ਜਿਸ ਨੂੰ ਆਪਾਂ ਥਿਊਰੀ ਆਫ ਸਬਲਾਈਮ ਵੀ ਆਖਦੇ ਹਾਂ ਅੰਗਰੇਜ਼ੀ ਭਾਸ਼ਾ ਦੇ ਅੰਦਰ। ਉਦਾਂਤ ਦਾ ਜਿਹੜਾ ਸਿਧਾਂਤ ਹੈ, ਲੋਨਜਾਈਨਸ ਦੀ ਇੱਕ ਕਿਤਾਬ ਹੈ ਔਨ the ਸਬਲਾਈਮ ਬੇਸਿਕਲੀ ਇਹ ਲੋਨਜਾਈਨਸ ਦੀ ਕਿਤਾਬ ਨਹੀਂ ਹੈ। ਬਾਅਦ ਦੇ ਵਿੱਚ ਜੋ ਲੋਨਜਾਈਨਸ ਨੇ ਕਿਤਾਬ ਲਿਖੀ, ਉਸ ਕਿਤਾਬ ਨੂੰ ਇੰਗਲਿਸ਼ ਦੇ ਵਿੱਚ ਜਦ ਟਰਾਂਸਲੇਟ ਕੀਤਾ ਗਿਆ ਤਾਂ ਉਸ ਕਿਤਾਬ ਦਾ ਨਾਮ ਰੱਖਿਆ ਗਿਆ On the Sublime. On the Sublime ਕਿਤਾਬ ਦੇ ਵਿੱਚ ਇਸਨੇ ਉਦਾਂਤ ਸ਼ਬਦ ਦੀ ਵਰਤੋਂ ਕੀਤੀ ਹੈ। ਹੁਣ ਉਦਾਂਤ ਬੇਸਿਕਲੀ ਹੈ ਕੀ? ਜੇਕਰ ਆਪਾਂ ਉਦਾਂਤ ਦੀ ਪਰਿਭਾਸ਼ਾ ਨੂੰ ਵੇਖੀਏ ਤਾਂ ਉਦਾਂਤ ਸ਼ਬਦ ਜਿਹੜਾ ਹੈ ਉਹ ਲੋਨਜਾਈਨਸ ਨੇ ਆਪਣੀ ਕਿਤਾਬ ਪੈਰੀਹਿਪਸਿਸ, ਬੇਸਿਕਲੀ ਜੋ ਔਨ the ਸਬਲਾਈਮ ਕਿਤਾਬ ਹੈ ਉਹ ਲੋਨਜਾਈਨਸ ਦੀ ਹੀ ਕਿਤਾਬ ਹੈ, ਪਰ ਨਾਮ ਜਿਹੜਾ ਹੈ ਉਹ ਔਨ the ਸਬਲਾਈਮ ਰੱਖਿਆ ਗਿਆ ਕਿਉਂਕਿ ਉਹ ਇੰਗਲਿਸ਼ ਟਰਾਂਸਲੇਸ਼ਨ ਹੈ ਪੈਰੀਹਿਪਸਿਸ ਦੀ। ਪੈਰੀਹਿਪਸਿਸ ਲੋਨਜਾਈਨਸ ਦੀ ਆਪਣੀ ਲਿਖੀ ਹੋਈ ਕਿਤਾਬ ਹੈ ਔਰ ਪੈਰੀਹਿਪਸਿਸ ਇਸ ਦਾ ਓਰੀਜਨਲ ਨੇਮ ਹੈ। ਇਹ ਕਿਤਾਬ ਲੋਨਜਾਈਨਸ ਨੇ ਆਪਣੇ ਫਰੈਂਡ ਨੂੰ ਡੈਡੀਕੇਟ ਕੀਤੀ ਸੀ, ਆਪਣੇ ਫਰੈਂਡ ਦੇ ਲਈ ਲਿਖੀ ਸੀ ਔਰ ਜਿਸ ਦਾ ਨਾਮ ਪੋਸਟ ਹਿਊਮਨਿਸ ਟੀਰੈਂਟੀਅਨਸ ਸੀ। ਇਹ ਉਸਦੇ ਫਰੈਂਡ ਦਾ ਨਾਮ ਸੀ। ਇਸ ਫਰੈਂਡ ਨੂੰ ਉਸਨੇ ਇਹ ਕਿਤਾਬ ਜਿਹੜੀ ਹੈ ਡੈਡੀਕੇਟ ਕੀਤੀ ਸੀ, ਉਸਨੂੰ ਉਸ ਦੇ ਲਈ ਕਿਤਾਬ ਜਿਹੜੀ ਹੈ ਲਿਖੀ ਸੀ। ਜਾਂ ਆਪਾਂ ਵੱਖ-ਵੱਖ ਜਦ ਕਵੀਆਂ ਨੂੰ ਜਾਂ ਫਿਰ ਆਥਰਸ ਨੂੰ ਪੜ੍ਹਦੇ ਹਾਂ ਤਾਂ ਉਹ ਆਪਣੀ ਕਿਤਾਬ ਕਿਸੇ ਨਾ ਕਿਸੇ ਪਰਸਨ ਨੂੰ ਜਿਹੜੇ ਡੈਡੀਕੇਟ ਕਰਦੇ ਨੇ, ਕਿਸੇ ਨਾ ਕਿਸੇ ਪਰਸਨ ਨੂੰ ਸਮਰਪਿਤ ਕਰਦੇ ਨੇ। ਅਤੇ ਆਮ ਕਰਕੇ ਇਹ ਚੀਜ਼ਾਂ ਆਪਾਂ ਆਥਰਸ ਔਰ ਕਵੀਆਂ ਦੀ ਲਾਈਫ ਦੇ ਵਿੱਚ ਦੇਖਦੇ ਹੀ ਹਾਂ ਜਦੋਂ ਕਿਤਾਬਾਂ ਲਿਖਦੇ ਨੇ। ਤਾਂ ਇਹ ਪੈਰੀਹਿਪਸਿਸ ਲੋਨਜਾਈਨਸ ਦੀ ਕਿਤਾਬ ਦਾ ਓਰੀਜਨਲ ਨੇਮ ਹੈ। ਬਾਅਦ ਦੇ ਵਿੱਚ ਕੀ ਹੋਇਆ? ਬਾਅਦ ਦੇ ਵਿੱਚ ਫਰਾਂਸਿਸੋ ਰੋਪਟੈਲੋ ਬੇਸਿਕਲੀ ਆਥਰ ਸੀ ਜਿਸ ਨੇ ਪੈਰੀਹਿਪਸਿਸ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ। ਫਰਾਂਸਿਸੋ ਰੋਪਟੈਲੋ ਨੇ ਪੈਰੀਹਿਪਸਿਸ, ਜੋ ਕਿ ਲੋਨਜਾਈਨਸ ਦੀ ਕਿਤਾਬ ਸੀ ਜਿਸ ਦੇ ਵਿੱਚ ਉਸਨੇ ਉਦਾਂਤ ਦਾ ਸਿਧਾਂਤ ਦਿੱਤਾ, ਉਸ ਨੂੰ ਅੰਗਰੇਜ਼ੀ ਦੇ ਵਿੱਚ ਅਨੁਵਾਦ ਕੀਤਾ ਔਰ ਇੱਕ ਵੱਖਰਾ ਨਾਮ ਦਿੱਤਾ ਔਰ ਉਹ ਨਾਮ ਸੀ ਔਨ the ਸਬਲਾਈਮ। 1554 ਦੇ ਵਿੱਚ ਇਹ ਕਿਤਾਬ ਜਿਹੜੀ ਹੈ ਫਰਾਂਸਿਸੋ ਰੋਪਟੈਲੋ ਫਿਰ ਤੋਂ ਪਬਲਿਸ਼ਡ ਕਰਦਾ ਹੈ, ਪਰ ਇਹ ਹੁਣ ਇਸ ਦਾ ਇੰਗਲਿਸ਼ ਟਰਾਂਸਲੇਸ਼ਨ ਸੀ ਔਰ ਔਨ the ਸਬਲਾਈਮ ਇਸਨੇ ਆਪਣੀ ਜਿਹੜੀ ਕਿਤਾਬ ਟਰਾਂਸਲੇਟ ਕੀਤੀ ਉਸ ਦਾ ਨਾਮ ਰੱਖਿਆ। ਜੇਕਰ ਆਪਾਂ ਪੈਰੀਹਿਪਸਿਸ ਦੀ ਗੱਲ ਕਰੀਏ ਤਾਂ ਪੈਰੀਹਿਪਸਿਸ ਦੇ ਅੰਦਰ 44 ਚੈਪਟਰਸ ਨੇ, 44 ਅਧਿਆਏ ਨੇ ਔਰ ਚੈਪਟਰ 7 ਦਾ ਜੋ 8ਵਾਂ ਪੈਰਾਗ੍ਰਾਫ ਹੈ ਉਸ ਦੇ ਵਿੱਚ ਉਸਨੇ ਉਦਾਂਤ ਦੇ ਪੰਜ ਸਰੋਤਾਂ ਦਾ ਜ਼ਿਕਰ ਕੀਤਾ ਹੈ। ਹੁਣ ਔਨ the ਸਬਲਾਈਮ ਜਿਹੜੀ ਬੁੱਕ ਹੈ, ਬੇਸਿਕਲੀ ਜਿਹੜੀ ਪੈਰੀਹਿਪਸਿਸ ਬੁੱਕ ਹੈ, ਇਹ ਇੱਕ ਕੰਟਰੋਵਰਸੀ ਦਾ ਮੁੱਦਾ ਵੀ ਬਣੀ ਹੋਈ ਹੈ ਕਿਉਂਕਿ ਵੱਖ-ਵੱਖ ਆਥਰਸ ਦਾ ਮੰਨਣਾ ਹੈ ਕਿ ਇਹ ਜਿਹੜੀ ਪੈਰੀਹਿਪਸਿਸ ਹੈ, ਇਹ ਕਿਤਾਬ ਜਿਹੜੀ ਹੈ ਉਹ ਲੋਨਜਾਈਨਸ ਨੇ ਨਹੀਂ ਲਿਖੀ ਬਲਕਿ ਹੋਰ ਕਿਸੇ ਆਥਰ ਨੇ ਲਿਖੀ ਹੈ। ਪਰ ਮੈਜੋਰਟੀ ਦੇ ਵਿੱਚ ਜਦ ਆਪਾਂ ਕਿਤਾਬਾਂ ਨੂੰ ਪੜ੍ਹਦੇ ਹਾਂ ਤਾਂ ਉਸ ਦੇ ਵਿੱਚ ਇਹੀ ਜ਼ਿਕਰ ਆਉਂਦਾ ਹੈ ਕਿ ਲੋਨਜਾਈਨਸ ਨੇ ਪੈਰੀਹਿਪਸਿਸ ਕਿਤਾਬ ਜਿਹੜੀ ਹੈ ਉਹ ਲਿਖੀ ਹੈ। ਬੇਸਿਕਲੀ ਅੱਜ ਵੀ ਇਹ ਕੰਟਰੋਵਰਸੀ ਦਾ ਇਹ ਮੁੱਦਾ ਹੀ ਬਣੀ ਹੋਈ ਹੈ। ਜੇਕਰ ਆਪਾਂ ਪੈਰੀਹਿਪਸਿਸ ਦੀ ਗੱਲ ਕਰੀਏ ਤਾਂ ਪੈਰੀਹਿਪਸਿਸ ਦੇ ਵਿੱਚ ਹੀ ਇਸਨੇ ਉਦਾਂਤ ਸਿਧਾਂਤ ਦਾ ਜ਼ਿਕਰ ਕੀਤਾ ਹੈ, ਪਰ ਪੈਰੀਹਿਪਸਿਸ ਜਿਹੜੀ ਹੈ ਇਹ ਸਾਨੂੰ ਕੰਪਲੀਟ ਨਹੀਂ ਮਿਲਦੀ, ਕੁਝ ਕੁ ਪਾਰਟ ਇਸ ਦਾ ਜਿਹੜਾ ਹੈ ਉਹ ਸਾਨੂੰ ਮਿਸਿੰਗ ਮਿਲਦਾ ਹੈ। ਜੇਕਰ ਉਦਾਂਤ ਸ਼ਬਦ ਦੀ ਗੱਲ ਕਰੀਏ ਤਾਂ ਉਦਾਂਤ ਸ਼ਬਦ ਨੂੰ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਵੱਖਰੇ-ਵੱਖਰੇ ਨਾਮਾਂ ਨਾਲ ਪੁਕਾਰਿਆ ਗਿਆ ਹੈ। ਬੇਸਿਕਲੀ ਇੰਗਲਿਸ਼ ਦੇ ਵਿੱਚ ਇਸ ਨੂੰ ਸਬਲਾਈਮ ਕਿਹਾ ਗਿਆ। ਹਿੰਦੀ ਭਾਸ਼ਾ ਦੇ ਵਿੱਚ ਇਸ ਦਾ ਮਤਲਬ ਹੁੰਦਾ ਹੈ ਉਤਕ੍ਰਿਸ਼ਟ, ਵਿਸ਼ਿਸ਼ਟ ਔਰ ਪ੍ਰਭਾਵਸ਼ਾਲੀ। ਜੇਕਰ ਪੰਜਾਬੀ ਭਾਸ਼ਾ ਦੀ ਗੱਲ ਕਰੀਏ ਤਾਂ ਪੰਜਾਬੀ ਦੇ ਵਿੱਚ ਉਦਾਂਤ ਦਾ ਮਤਲਬ ਹੈ ਸ੍ਰੇਸ਼ਟ, ਮਹਾਨ ਤੇ ਪ੍ਰਭਾਵਸ਼ਾਲੀ। ਜੇਕਰ ਲੋਨਜਾਇਨਸ ਦੀ ਗੱਲ ਕਰੀਏ ਤਾਂ ਲੋਨਜਾਇਨਸ ਨੇ ਉਦਾਂਤ ਦੀ ਪਰਿਭਾਸ਼ਾ ਨੂੰ ਸਥਾਪਿਤ ਨਹੀਂ ਕੀਤਾ, ਬਲਕਿ ਇੱਕ ਪ੍ਰੋਪਰ ਡੈਫੀਨੇਸ਼ਨ ਨਹੀਂ ਦਿੱਤੀ, ਬਲਕਿ ਇਸ ਨੂੰ ਇੱਕ ਸਪਸ਼ਟ ਤੱਤ ਮੰਨਿਆ ਔਰ ਤੱਤ ਮੰਨ ਕੇ ਉਸਨੇ ਛੱਡ ਦਿੱਤਾ ਹੈ। ਜੇਕਰ ਇਨ ਜਨਰਲ ਅਸੀਂ ਪਰਿਭਾਸ਼ਾ ਦੀ ਗੱਲ ਕਰੀਏ ਕਿ ਬੇਸਿਕਲੀ ਉਦਾਂਤ ਹੈ ਕੀ, ਉਦਾਂਤ ਦਾ ਸਿਧਾਂਤ ਹੈ ਕੀ, ਉਦਾਂਤ ਜਿਹੜਾ ਹੈ ਲੋਨਜਾਇਨਸ ਕਿਸ ਨੂੰ ਕਹਿ ਰਿਹਾ ਹੈ, ਤਾਂ ਬੇਸਿਕਲੀ ਜਦ ਆਪਾਂ ਪਰਿਭਾਸ਼ਾ ਨੂੰ ਵੇਖਦੇ ਹਾਂ ਤਾਂ ਇਸ ਦੀ ਪਰਿਭਾਸ਼ਾ, ਕਿਉਂਕਿ ਦੋਨੋਂ ਲੈਂਗੁਏਜਿਸ ਦੇ ਵਿੱਚ ਮੈਂ ਲਿਖੀਆਂ ਹੋਈਆਂ ਨੇ, ਕੁਝ ਕੁ ਸਟੂਡੈਂਟ ਐਸੇ ਹੁੰਦੇ ਨੇ ਜੋ ਕਿ ਆਊਟ ਆਫ ਪੰਜਾਬ ਤੋਂ ਬਾਹਰ ਰਿਸਾਈਡ ਕਰਦੇ ਨੇ ਜਾਂ ਰਹਿੰਦੇ ਨੇ, ਤਾਂ ਉਹ ਕੁਝ ਸਟੂਡੈਂਟਸ ਨੂੰ ਜਿਹੜੀ ਠੇਠ ਪੰਜਾਬੀ ਹੈ, ਪ੍ਰੋਪਰ ਸਾਹਿਤ ਦੀ ਜਿਹੜੀ ਆਪਣੀ ਭਾਸ਼ਾ ਹੁੰਦੀ ਹੈ, ਆਪਣੇ ਸ਼ਬਦ ਹੁੰਦੇ ਨੇ, ਕਈ ਵਾਰ ਉਹ ਸਮਝ ਨਹੀਂ ਪੈਂਦੇ। ਇਸ ਲਈ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਆਊਟ ਆਫ ਦਾ ਪੰਜਾਬ ਜੋ ਸਟੂਡੈਂਟਸ ਰਹਿੰਦੇ ਨੇ, ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਹੋ ਗਏ ਜਾਂ ਹੋਰ ਸਟੇਟਸ ਦੇ ਸਟੂਡੈਂਟ ਹੋ ਗਏ, ਤਾਂ ਉਹਨਾਂ ਨੂੰ ਹਰ ਚੀਜ਼ ਨੂੰ ਬੜੇ ਬੜੇ ਸ਼ੋਰਟ ਤਰੀਕੇ ਦੇ ਨਾਲ ਔਰ ਬੜੇ ਸਰਲ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਜਾਏ, ਤਾਂ ਕਿ ਉਹਨਾਂ ਨੂੰ ਜਿਹੜੀ ਚੀਜ਼ਾਂ ਨੇ ਉਹ ਆਸਾਨੀ ਦੇ ਨਾਲ ਸਮਝ ਪੈ ਸਕਣ। ਤਾਂ ਮੈਂ ਦੋਨੋਂ ਭਾਸ਼ਾਵਾਂ ਦੇ ਵਿੱਚ ਜਿਹੜੀ ਪਰਿਭਾਸ਼ਾ ਹੈ ਉਹ ਲਿਖੀ ਹੋਈ ਹੈ। ਜੇਕਰ ਆਪਾਂ ਇਸ ਦੀ ਪਰਿਭਾਸ਼ਾ ਨੂੰ ਵੇਖੀਏ ਤਾਂ ਇਸ ਦਾ ਮਤਲਬ ਹੈ excellence in language, the expression of a great spirit and the power to provoke ecstasy. Basically ਉਦਾਂਤ ਇੱਕ ਸ਼ਕਤੀ ਹੈ, ਇੱਕ ਐਸੀ ਸ਼ਕਤੀ ਕਿ ਜਿਹੜੀ ਭਾਸ਼ਾ ਦੇ ਵਿੱਚ, ਮਤਲਬ ਐਸੀ ਰਚਨਾ ਜਿਸ ਦੇ ਵਿੱਚ ਭਾਸ਼ਾ ਜਿਹੜੀ ਹੈ ਉਹ ਕਾਫੀ ਮਹਾਨ ਹੋਵੇ, ਮਤਲਬ ਜਿਹੜੀ ਲੈਂਗੁਏਜ ਹੈ, ਭਾਸ਼ਾ ਦੇ ਵਿੱਚ ਉਤਕ੍ਰਿਸ਼ਟਤਾ ਹੋਣੀ ਚਾਹੀਦੀ ਹੈ। ਮਤਲਬ ਐਸੀ ਰਚਨਾ ਜਿਸ ਰਚਨਾ ਦੀ ਭਾਸ਼ਾ ਬਹੁਤ ਹੀ ਉਤਕ੍ਰਿਸ਼ਟ ਹੈ, ਪ੍ਰਭਾਵਸ਼ਾਲੀ ਹੈ, ਮਹਾਨ ਹੈ, ਔਰ ਜਿਸ ਦੇ ਐਕਸਪ੍ਰੈਸ਼ਨਸ ਜਿਹੜੇ ਨੇ, ਮਤਲਬ ਕਿ ਜਿਸ ਦੇ ਵਿੱਚ ਭਾਵਨਾਵਾਂ ਨੂੰ ਬੜੇ ਹੀ ਮਹਾਨ ਤਰੀਕੇ ਦੇ ਨਾਲ ਪ੍ਰਕਾਸ਼ਨ ਕੀਤਾ ਗਿਆ ਹੈ। ਭਾਵ ਕਿ ਫੀਲਿੰਗਸ ਨੂੰ, ਐਕਸਪ੍ਰੈਸ਼ਨਸ ਨੂੰ ਬੜੀ ਮਹਾਨਤਾ ਦੇ ਨਾਲ ਦੱਸਿਆ ਗਿਆ ਹੈ, ਬੜੇ ਮਹਾਨ ਵਿਚਾਰਾਂ ਦੇ ਨਾਲ ਉਸਨੂੰ ਐਕਸਪ੍ਰੈਸ ਕੀਤਾ ਗਿਆ ਹੈ ਔਰ ਐਸੀ ਰਚਨਾ ਜਿਸ ਦੇ ਵਿੱਚ ਪਾਠਕਾਂ ਨੂੰ ਰੂਹਾਨੀ ਮੰਡਲ ਵਿੱਚ ਲੈ ਜਾਣ ਦੀ ਸ਼ਕਤੀ ਹੋਵੇ। ਭਾਵ ਕਿ ਉਦਾਤ ਬੇਸਿਕਲੀ ਇੱਕ ਐਸੀ ਸ਼ਕਤੀ ਹੈ ਜੋ ਭਾਸ਼ਾ ਦੇ ਅੰਦਰ ਮਹਾਨਤਾ ਨੂੰ ਭਰਦੀ ਹੈ, ਜੋ ਰਚਨਾ ਦੇ ਅੰਦਰ ਚੀਜ਼ਾਂ ਨੂੰ ਮਹਾਨ ਬਣਾਉਂਦੀ ਹੈ। ਭਾਵ ਕਿ ਉਸ ਰਚਨਾ ਦੀ ਭਾਸ਼ਾ ਵੀ ਮਹਾਨ ਹੋਵੇ, ਉਸ ਰਚਨਾ ਦੇ ਅੰਦਰ ਜਿਹੜੀ ਭਾਵਨਾਵਾਂ ਨੇ ਉਹਨਾਂ ਨੂੰ ਵੀ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਬਿਆਨ ਕੀਤਾ ਹੋਵੇ ਔਰ ਉਹ ਰਚਨਾ ਐਸੀ ਹੋਵੇ ਜਿਹੜੀ ਪਾਠਕਾਂ ਨੂੰ ਰੂਹਾਨੀ ਮੰਡਲ ਦੇ ਵਿੱਚ ਲੈ ਜਾਵੇ, ਜੋ ਪਾਠਕਾਂ ਦੇ ਅੰਦਰ ਪਰਮਾ ਆਨੰਦ ਦੀ ਅਵਸਥਾ ਨੂੰ ਉਤੇਜਿਤ ਕਰੇ, ਕਿਉਂਕਿ ਪ੍ਰਵੋਕ ਦਾ ਮਤਲਬ ਹੁੰਦਾ ਹੈ ਉਤੇਜਿਤ ਕਰਨਾ, ਕਿਸੇ ਚੀਜ਼ ਨੂੰ ਉਕਸਾਣਾ, ਤੇ ਐਕਸਟੇਸੀ ਦਾ ਮਤਲਬ ਹੁੰਦਾ ਹੈ ਪਰਮਾਨੰਦ। ਹੁਣ ਆਨੰਦ ਇੱਕ ਐਸਾ ਅਲਫਾਜ਼ ਹੈ ਕਿ ਆਨੰਦ ਤੋਂ ਉੱਪਰ ਹੋਰ ਕੋਈ ਚੀਜ਼ ਨਹੀਂ। ਇੱਕ ਖੁਸ਼ੀ ਹੁੰਦੀ ਹੈ ਔਰ ਇੱਕ ਹੁੰਦਾ ਹੈ ਆਨੰਦ। ਖੁਸ਼ੀ ਦਾ ਆਪੋਜ਼ਿਟ ਆਪਾਂ ਲੱਭ ਜਾਂਦੇ ਹਾਂ, ਖੁਸ਼ੀ ਦਾ ਆਪੋਜ਼ਿਟ ਹੁੰਦਾ ਹੈ ਦੁੱਖ ਜਾਂ ਦੁਖੀ। ਪਰ ਜਿਹੜਾ ਆਨੰਦ ਹੈ, ਆਨੰਦ ਦਾ ਕੋਈ ਆਪਣਾ ਆਪੋਜ਼ਿਟ ਨਹੀਂ। ਆਨੰਦ ਦਾ ਮਤਲਬ ਹੈ ਐਸੀ ਅਵਸਥਾ ਜਿਸ ਦੇ ਵਿੱਚ ਇਨਸਾਨ ਹਮੇਸ਼ਾ ਖੁਸ਼ ਰਹਿੰਦਾ ਹੈ, ਹਮੇਸ਼ਾ ਖੁਸ਼ ਰਹਿੰਦਾ ਹੈ, ਉਸਨੂੰ ਦੁੱਖ ਕਿਧਰੇ ਲੱਗਦਾ ਹੀ ਨਹੀਂ। ਤਾਂ ਐਸੀ ਰਚਨਾ ਜੋ ਪਾਠਕਾਂ ਦੇ ਅੰਦਰ ਪਰਮਾ ਆਨੰਦ ਦੀ ਅਵਸਥਾ ਨੂੰ ਭਰ ਦੇਵੇ, ਉਹਨਾਂ ਨੂੰ ਪਰਮਾਨੰਦ ਤੱਕ ਲੈ ਜਾਵੇ, ਐਸੀ ਸ਼ਕਤੀ ਜੋ ਪਾਠਕਾਂ ਨੂੰ ਰੂਹਾਨੀ ਮੰਡਲ ਤੱਕ ਪਹੁੰਚਾ ਦੇਵੇ, ਉਸ ਰਚਨਾ ਨੂੰ ਜਿਹੜਾ ਹੈ, ਉਸ ਰਚਨਾ ਦੇ ਅੰਦਰ ਜਿਹੜਾ ਹੈ ਉਹ ਉਦਾਤ ਮੌਜੂਦ ਹੁੰਦਾ ਹੈ। ਉਦਾਤ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਕੁਆਲਿਟੀ ਆਫ ਗ੍ਰੇਟਨੈਸ, ਭਾਵ ਕਿ ਐਸੀ ਸ਼ਕਤੀ ਹੈ ਜੋ ਭਾਸ਼ਾ ਦੇ ਵਿੱਚ ਉਤਕ੍ਰਿਸ਼ਟਤਾ ਨੂੰ ਭਰ ਦੇ, ਮਹਾਨ ਭਾਵਨਾਵਾਂ ਦੀ ਪ੍ਰਕਾਸ਼ਨ ਹੋਵੇ ਔਰ ਪਾਠਕਾਂ ਨੂੰ ਰੂਹਾਨੀ ਮਹਾਮੰਡਲ ਦੇ ਵਿੱਚ ਲੈ ਜਾਏ, ਉਸ ਸ਼ਕਤੀ ਦਾ ਨਾਮ ਜਿਹੜਾ ਹੈ ਉਹ ਉਦਾਤ ਦਿੱਤਾ ਗਿਆ ਹੈ। ਦਾ ਕੁਆਲਿਟੀ ਆਫ ਗ੍ਰੇਟਨੈਸ, ਜਿਸ ਤੋਂ ਅੱਗੇ ਚੱਲ ਕੇ ਹੋਰ ਕੁਝ ਨਹੀਂ। ਤਾਂ ਲੋਂਜਾਈਨਸ ਨੇ ਕਿਹਾ ਕਿ ਜਦ ਰਚਨਾ ਦੇ ਵਿੱਚ ਉਹ ਸ਼ਕਤੀ ਮੌਜੂਦ ਹੋਵੇਗੀ, ਜਿਸ ਰਚਨਾ ਦੇ ਵਿੱਚ ਐਸੀ ਸ਼ਕਤੀ, ਐਸਾ ਉਦਾਤ ਹੈ, ਉਹੀ ਰਚਨਾ ਜਿਹੜੀ ਹੈ ਉਹ ਸਾਹਿਤਿਆ ਦਾ ਰੂਪ ਹੈ। ਭਾਵ ਕਿ ਉਹੀ ਸਾਹਿਤਿਆ ਨੂੰ ਉਸ ਦੇ ਕਾਰਨ ਹੀ ਜਿਹੜਾ ਹੈ ਕੋਈ ਰਚਨਾ ਮਹਾਨ ਬਣਦੀ ਹੈ ਜਾਂ ਉਸ ਦੇ ਕਾਰਨ ਹੀ ਜਿਹੜਾ ਆਪਾਂ ਕਿਸੇ ਵੀ ਰਚਨਾ ਨੂੰ ਸਾਹਿਤ ਦੇ ਵਿੱਚ ਕੰਸੀਡਰ ਕਰ ਸਕਦੇ ਹਾਂ।
Writing that excites the reader beyond one's normal experience. ਭਾਵ ਕਿ ਇੱਕ ਐਸੀ ਰਚਨਾ ਜੋ ਰੀਡਰਸ ਨੂੰ, ਜੋ ਲੇਖਕਾਂ ਨੂੰ ਉਸ ਦੇ ਉਹਨਾਂ ਦੇ ਆਮ ਅਨੁਭਵਾਂ ਤੋਂ ਉੱਪਰ ਉੱਠ ਕੇ ਉਤੇਜਿਤ ਜਾਂ ਉਤਸ਼ਾਹਿਤ ਕਰ ਦੇਵੇ, ਉਸ ਰਚਨਾ ਦੇ ਅੰਦਰ ਉਦਾਂਤ ਮੌਜੂਦ ਹੁੰਦਾ ਹੈ। ਔਰ ਉਦਾਂਤ ਆਪਣੇ ਆਪ ਦੇ ਵਿੱਚ ਇੱਕ ਸ਼ਕਤੀ ਹੈ, ਇੱਕ ਮਹਾਨ ਸ਼ਕਤੀ ਹੈ ਜੋ ਕਿਸੇ ਰਚਨਾ ਨੂੰ ਮਹਾਨ ਬਣਾਉਂਦੀ ਹੈ। ਉਸ ਦੇ ਬਾਅਦ ਜੇਕਰ ਆਪਾਂ ਦੇਖੀਏ ਤਾਂ ਉਦਾਂਤ ਦੀ ਪੰਜਾਬੀ ਦੇ ਵਿੱਚ ਵੀ ਆਪਾਂ ਪਰਿਭਾਸ਼ਾ ਲਿਖੀ ਹੋਈ ਹੈ। ਬੇਸਿਕਲੀ ਜਦ ਆਪਾਂ ਲੋਨਜਾਈਨਸ ਦੀ ਬੁੱਕ ਪੈਰੀਹਿਪਸਿਸ ਦੀ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਇਸਨੇ ਪਰਿਭਾਸ਼ਾ ਨੂੰ ਡਿਫਾਈਨ ਨਹੀਂ ਕੀਤਾ, ਬਲਕਿ ਉਦਾਂਤ ਨੂੰ ਸਿਰਫ ਇੱਕ ਤੱਤ ਮੰਨਿਆ ਹੈ। ਪਰ ਆਪਾਂ ਜੇਕਰ ਇਨ ਜਨਰਲ ਉਦਾਂਤ ਦੀ ਪਰਿਭਾਸ਼ਾ ਕਰਨੀ ਹੋਵੇ ਤਾਂ ਆਪਾਂ ਉਸ ਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ: ਇਹ ਭਾਸ਼ਾ ਦੀ ਉਤਕ੍ਰਿਸ਼ਟਤਾ, ਮਹਾਨ ਭਾਵਨਾ ਦੀ ਪ੍ਰਕਾਸ਼ਨ ਅਤੇ ਪਾਠਕਾਂ ਨੂੰ ਰੂਹਾਨੀ ਮਹਾਮੰਡਲ ਵਿੱਚ ਲੈ ਜਾਣ ਦੀ ਸ਼ਕਤੀ ਹੈ। ਮਤਲਬ ਇੱਕ ਤਰ੍ਹਾਂ ਦੀ ਇਹ ਪਾਵਰ ਹੈ ਜੋ ਕਿਸੇ ਵੀ ਰਚਨਾ ਨੂੰ ਮਹਾਨ ਬਣਾਉਂਦੀ ਹੈ। ਹੁਣ ਇਹ ਜਿਹੜੀ ਪਾਵਰ ਹੈ, ਲੋਨਜਾਈਨਸ ਕਹਿੰਦਾ ਹੈ ਕਿ ਇਹ ਜਿਹੜੀ ਪਾਵਰ ਹੈ, ਇਹ ਜਿਹੜੀ ਸ਼ਕਤੀ ਹੈ, ਇਹ ਜਿਹੜੀਆਂ ਚੀਜ਼ਾਂ ਨੇ ਜੋ ਇੱਕ ਕਵੀ, ਇੱਕ ਆਥਰ ਜਿਹੜਾ ਹੈ ਕਿਸੇ ਰਚਨਾ ਦੇ ਵਿੱਚ ਭਰਦਾ ਹੈ, ਉਸਦੀ ਭਾਸ਼ਾ ਨੂੰ ਉੱਤਮ ਬਣਾਉਣਾ, ਉਸਦੇ ਵਿੱਚ ਐਕਸਪ੍ਰੈਸ਼ਨਸ ਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕਰਨਾ ਔਰ ਐਸੇ ਐਕਸਪ੍ਰੈਸ਼ਨਸ, ਐਸੀਆਂ ਭਾਵਨਾਵਾਂ ਜੋ ਪਾਠਕਾਂ ਨੂੰ ਪੜ੍ਹਦੇ ਹੋਏ ਇਹ ਜਾਪੇ ਕਿ ਸਾਰੀਆਂ ਚੀਜ਼ਾਂ ਉਹਨਾਂ ਦੇ ਅੱਖਾਂ ਦੇ ਸਾਹਮਣੇ ਵਾਪਰ ਰਹੀਆਂ ਨੇ। ਪਾਠਕ ਮਤਲਬ ਹੋਰ ਸਭ ਚੀਜ਼ਾਂ ਨੂੰ ਭੁੱਲ ਕੇ ਸਿਰਫ ਉਸੇ ਰਚਨਾ ਦੇ ਵਿੱਚ ਆਪਣੇ ਆਪ ਨੂੰ ਗੁੰਮ ਕਰ ਲਵਣ, ਐਸੀ ਜੋ ਮਹਾਨ ਸ਼ਕਤੀ ਹੈ ਉਹ ਕਵੀ ਜਾਂ ਆਥਰ ਦੇ ਵਿੱਚ ਆਪਣੇ ਆਪ ਨਹੀਂ ਆਉਂਦੀ, ਬਲਕਿ ਇਹ ਜਿਹੜੀ ਸ਼ਕਤੀ ਹੈ ਇਹ ਪ੍ਰੈਕਟਿਸ ਦੇ ਦੁਆਰਾ, ਪ੍ਰੈਕਟਿਸ ਔਰ ਇੰਸਟਰਕਸ਼ਨਸ ਦੇ ਦੁਆਰਾ, ਭਾਵ ਕਿ ਹਿਦਾਇਤਾਂ ਔਰ ਅਭਿਆਸ ਦੇ ਦੁਆਰਾ ਕੋਈ ਕਵੀ, ਕੋਈ ਆਥਰ ਜਿਹੜਾ ਹੈ ਉਹ ਪ੍ਰਾਪਤ ਕਰਦਾ ਹੈ। ਹੁਣ ਜਿਵੇਂ ਆਪਾਂ ਐਗਜ਼ਾਮਪਲ ਦੇ ਤੌਰ 'ਤੇ ਆਪਾਂ ਲੈ ਲਈਏ ਕਿ ਟੀਚਿੰਗ ਇੱਕ ਐਸਾ ਪ੍ਰੋਫੈਸ਼ਨ ਹੈ ਜਿਸ ਦੇ ਵਿੱਚ ਆਮ ਬੰਦਾ ਜਿਹੜਾ ਹੈ ਉਹ ਟੀਚਰ ਨਹੀਂ ਬਣ ਸਕਦਾ। ਭਾਵ ਕਿ ਇਹ ਇਸ ਪ੍ਰੋਫੈਸ਼ਨ ਦੇ ਵਿੱਚ ਉਹੀ ਲੋਕ ਆਉਂਦੇ ਨੇ ਜਿਨ੍ਹਾਂ ਦੇ ਵਿੱਚ ਪੜ੍ਹਾਉਣ ਦਾ ਇੱਕ ਜਜ਼ਬਾ ਹੁੰਦਾ ਹੈ, ਜਿਨ੍ਹਾਂ ਦੇ ਵਿੱਚ ਸਕਿੱਲਸ ਹੁੰਦੇ ਨੇ, ਕਿਉਂਕਿ ਇਸ ਦੇ ਵਿੱਚ ਸਕਿੱਲਸ ਬਹੁਤ ਮੈਟਰ ਕਰਦੇ ਨੇ ਕਿ ਤੁਹਾਡਾ ਪੜ੍ਹਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਹੈ, ਤੁਹਾਡੀ ਸ਼ਬਦਾਵਲੀ ਕਿਸ ਤਰ੍ਹਾਂ ਦੀ ਹੈ, ਤੁਸੀਂ ਕਿਸ ਤਰ੍ਹਾਂ ਐਗਜ਼ਾਮਪਲਾਂ ਲੈ ਕੇ ਬੱਚਿਆਂ ਨੂੰ ਸਮਝਾ ਰਹੇ ਹੋ। ਤਾਂ ਭਾਵ ਕਿ ਇਸ ਦੇ ਵਿੱਚ ਤੁਹਾਡੇ ਸਕਿੱਲਸ ਕਾਫੀ ਮੈਟਰ ਕਰਦੇ ਨੇ। ਪਰ ਜਦ ਵੀ ਕੋਈ ਵੀ ਇਨਸਾਨ ਜਿਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਪਰ ਜਦ ਉਹ ਇਸ ਪ੍ਰੋਫੈਸ਼ਨ ਦੇ ਵਿੱਚ ਐਂਟਰ ਕਰਦਾ ਹੈ ਤਾਂ ਸਟਾਰਟਿੰਗ ਦੇ ਵਿੱਚ ਉਸਨੂੰ ਬਹੁਤ ਸਾਰੀਆਂ ਚੀਜ਼ਾਂ ਸਿੱਖਣੀਆਂ ਪੈਂਦੀਆਂ ਨੇ।
ਪੜ੍ਹਾ ਪੜ੍ਹਾ ਕੇ ਜਦ ਉਸਨੂੰ ਐਕਸਪੀਰੀਅੰਸ ਹੋ ਜਾਂਦਾ ਹੈ, ਪ੍ਰੈਕਟਿਸ ਦੁਆਰਾ ਕਲਾਸਿਸ ਲੈ ਲੈ ਕੇ, ਫਿਰ ਉਸ ਦੇ ਵਿੱਚ ਉਹ ਜਿਹੜੇ ਟੀਚਿੰਗ ਸਕਿੱਲਸ ਨੇ ਉਹ ਡਿਵੈਲਪ ਹੁੰਦੇ ਨੇ ਔਰ ਅੱਛੀ ਤਰ੍ਹਾਂ ਡਿਵੈਲਪ ਹੋ ਜਾਂਦੇ ਨੇ ਕਿ ਕਈ ਵਾਰ ਫਿਰ ਟੀਚਰ ਜਿਹੜਾ ਹੈ ਬੱਚਿਆਂ ਦੀ ਮੈਂਟੈਲਿਟੀ, ਬੱਚਿਆਂ ਦੀ ਨੀਡਸ ਨੂੰ ਬੜੀ ਈਜ਼ਲੀ ਤਰੀਕੇ ਦੇ ਨਾਲ ਸਮਝਣਾ ਸ਼ੁਰੂ ਕਰ ਦਿੰਦਾ ਹੈ। ਤਾਂ ਲੋਨਜਾਈਨਸ ਵੀ ਇਹੀ ਕਹਿ ਰਿਹਾ ਹੈ ਕਿ ਜੋ ਰਚਨਾ ਦੇ ਵਿੱਚ ਮਹਾਨਤਾ ਹੈ, ਉਸ ਮਹਾਨਤਾ ਨੂੰ ਭਰਨ ਦੇ ਲਈ ਕਿਸੇ ਵੀ ਕਵੀ ਜਾਂ ਕਿਸੇ ਵੀ ਔਥਰ ਦੇ ਅੰਦਰ ਉਹ ਜਨਮਜਾਤ ਤੋਂ ਨਹੀਂ ਹੁੰਦੀ, ਭਾਵ ਕਿ ਉਹ ਇਨੇਟ ਨਹੀਂ ਹੁੰਦੀ। ਜਿਵੇਂ ਆਪਾਂ ਇੱਥੇ ਦੇਖ ਰਹੇ ਹਾਂ, ਉੱਤਮਤਾ ਜਨਮ ਤੋਂ ਨਹੀਂ ਹੁੰਦੀ, ਇਹ ਹਿਦਾਇਤਾਂ ਅਭਿਆਸ ਦੁਆਰਾ ਪ੍ਰਾਪਤ ਕੀਤੀ ਜਾਂਦੀ ਹੈ। ਉੱਤਮਤਾ, ਉਦਾਂਤ ਦਾ ਮਤਲਬ ਹੈ ਉੱਤਮ, ਮਹਾਨ, ਪ੍ਰਭਾਵਸ਼ਾਲੀ, ਔਰ ਇਸ ਦਾ ਦੂਜਾ ਨਾਮ ਉੱਤਮਤਾ ਦਾ ਆਪਾਂ ਕਹਿ ਸਕਦੇ ਹਾਂ sublimity. Sublimity is not innate. Innate ਦਾ ਮਤਲਬ ਹੁੰਦਾ ਜਨਮਜਾਤ ਤੋਂ ਕਿਸੇ ਅੰਦਰ ਚੀਜ਼ਾਂ ਦਾ ਹੋਣਾ। It can be acquired by practice or instruction. Longinus ਕਹਿੰਦਾ ਹੈ ਕਿ ਇਹ ਜਿਹੜਾ ਕੋਈ ਵੀ ਕਵੀ ਜੋ ਮਹਾਨ ਕਿਸੇ ਰਚਨਾ ਨੂੰ ਜਦੋਂ ਮਹਾਨ ਬਣਾਉਂਦਾ ਹੈ, ਤਾਂ ਇਹ ਜਿਹੜੀ ਮਹਾਨਤਾ ਹੈ, ਜਿਹੜੀ ਉੱਤਮਤਾ ਉਸ ਦੇ ਵਿੱਚ ਹੁੰਦੀ ਹੈ, ਉਹ ਪ੍ਰੈਕਟਿਸ ਦੇ ਦੁਆਰਾ, ਐਕਸਪੀਰੀਅੰਸ ਦੇ ਦੁਆਰਾ, ਇੰਸਟਰਕਸ਼ਨਸ ਦੇ ਦੁਆਰਾ ਉਸ ਦੇ ਅੰਦਰ ਆਉਂਦੀ ਹੈ, ਬਲਕਿ ਜਨਮਜਾਤ ਉਸ ਦੇ ਅੰਦਰ ਨਹੀਂ ਹੁੰਦੀ। ਜੇਕਰ ਆਪਾਂ ਉਦਾਤ ਨੂੰ ਬੜੇ ਸਰਲ ਅਲਫਾਜ਼ਾਂ ਦੇ ਵਿੱਚ ਜਾਣਨਾ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਪ੍ਰਗਟਾਵੇ ਵਿੱਚ ਇੱਕ ਵਿਸ਼ੇਸ਼ ਵਿਲੱਖਣਤਾ ਔਰ ਉੱਤਮਤਾ ਦਾ ਨਾਂ ਹੀ ਉਦਾਤ ਹੈ। ਉਦਾਤ ਦੇ ਜੇਕਰ ਆਪਾਂ ਪ੍ਰਕਾਰਾਂ ਦੀ ਗੱਲ ਕਰੀਏ ਤਾਂ ਉਦਾਤ ਦੇ ਦੋ ਪ੍ਰਕਾਰ ਨੇ, ਟਾਈਪਸ ਆਫ ਸਬਲਿਮਿਟੀ ਜਿਸ ਨੂੰ ਆਪਾਂ ਆਖਦੇ ਹਾਂ। ਉਦਾਤ ਦੇ ਦੋ ਪ੍ਰਕਾਰ ਨੇ, ਇੱਕ ਹੈ ਟਰੂ ਸਬਲਿਮਿਟੀ ਔਰ ਇੱਕ ਹੈ ਫਾਲਸ ਸਬਲਿਮਿਟੀ। ਟਰੂ ਸਬਲਿਮਿਟੀ ਦਾ ਮਤਲਬ ਸੱਚਾ ਉਦਾਤ ਔਰ ਫਾਲਸ ਸਬਲਿਮਿਟੀ ਦਾ ਮਤਲਬ ਝੂਠਾ ਉਦਾਤ। ਜੇਕਰ ਆਪਾਂ ਟਰੂ ਸਬਲਿਮਿਟੀ ਦੀ ਗੱਲ ਕਰੀਏ ਤਾਂ ਟਰੂ ਸਬਲਿਮਿਟੀ ਦੇ ਵਿੱਚ ਕੀ ਹੁੰਦਾ ਹੈ, ਸੱਚੇ ਉਦਾਤ ਦੇ ਵਿੱਚ ਕੀ ਹੁੰਦਾ ਹੈ? ਆਤਮਾ ਸਹਿਜ ਹੀ ਉਤਕਰਸ਼ ਨੂੰ ਪ੍ਰਾਪਤ ਹੋ ਜਾਂਦੀ ਹੈ। ਪਾਠਕ ਸ਼ਬਦ ਪਸੰਦ ਕਰਦੇ ਹਨ ਪਰ ਭਾਵਨਾਤਮਕ ਤੌਰ 'ਤੇ ਜੁੜੇ ਨਹੀਂ ਹੁੰਦੇ। ਹੁਣ ਕਿਸੇ ਰਚਨਾ ਦੇ ਵਿੱਚ ਉਦਾਂਤ ਸ਼ਾਮਲ ਹੈ ਜਾਂ ਨਹੀਂ ਹੈ, ਇਹ ਕਿਸ ਤਰ੍ਹਾਂ ਪਤਾ ਚੱਲੇ? ਇਹ ਉਦਾਂਤ ਦੇ ਪ੍ਰਕਾਰ ਦੇ ਦੁਆਰਾ ਪਤਾ ਚੱਲਦਾ ਹੈ। ਕਿਵੇਂ ਪਤਾ ਚੱਲਦਾ ਹੈ? ਜਦ ਆਪਾਂ ਕਿਸੇ ਰਚਨਾ ਨੂੰ ਪੜ੍ਹਦੇ ਹਾਂ ਤਾਂ ਕਿਸੇ ਰਚਨਾ ਨੂੰ ਪੜ੍ਹਦੇ ਹੋਏ ਜੇਕਰ ਸਾਡੀ ਆਤਮਾ ਇੱਕ ਆਨੰਦ ਮਹਿਸੂਸ ਕਰਦੀ ਹੈ, ਸਹਿਜੇ ਹੀ ਉਹ ਉਸ ਦੇ ਉੱਤੇ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ। ਉਸ ਇਨਸਾਨ ਜਿਹੜਾ ਹੈ ਉਸ ਰਚਨਾ ਨੂੰ ਪੜ੍ਹਦੇ ਪੜ੍ਹਦੇ ਆਪਣੇ ਆਪ ਨੂੰ ਗਵਾ ਲੈਂਦਾ ਹੈ, ਤਾਂ ਆਪਾਂ ਕਹਿ ਸਕਦੇ ਹਾਂ ਕਿ ਇਸ ਦੇ ਵਿੱਚ ਸੱਚਾ ਉਦਾਂਤ ਭਾਵ ਟਰੂ ਸਬਲਿਮਿਟੀ ਹੈ। ਪਰ ਇੱਕ ਐਸੀ ਰਚਨਾ ਜਿਸ ਦੇ ਵਿੱਚ ਸਿਰਫ ਸਾਨੂੰ ਅਲਫਾਜ਼ ਸੁੰਦਰ ਲੱਗਦੇ ਨੇ, ਕਈ ਵਾਰ ਐਸੀ ਰਚਨਾਵਾਂ ਹੁੰਦੀਆਂ ਨੇ ਕਿ ਲਿਖਣ ਦਾ ਤਰੀਕਾ ਸਾਨੂੰ ਵਧੀਆ ਲੱਗਦਾ ਹੈ, ਆਪਾਂ ਪੜ੍ਹਦੇ ਵੀ ਹਾਂ, ਕੁਛ ਨੋਵਲਸ ਨੇ, ਕੁਛ ਕਹਾਣੀਆਂ ਨੇ, ਕੁਛ ਨਾਟਕ ਨੇ ਜੋ ਆਪਾਂ ਪੜ੍ਹਦੇ ਹਾਂ, ਉਸਦਾ ਲਿਖਣ ਸ਼ੈਲੀ ਸਾਨੂੰ ਵਧੀਆ ਲੱਗਦੀ ਹੈ, ਸ਼ਬਦਾਂ ਦੀ ਬੜੀ ਵਧੀਆ ਉੱਥੇ ਚੋਣ ਕੀਤੀ ਹੁੰਦੀ ਹੈ, ਪਰ ਕਈ ਵਾਰ ਉਹ ਰਚਨਾ ਸਾਡੇ ਮਨ ਨੂੰ ਨਹੀਂ ਛੂੰਹਦੀ, ਭਾਵ ਕਿ ਅਸੀਂ ਕਿਧਰੇ ਨਾ ਕਿਧਰੇ ਉਸਦੇ ਵਿੱਚ ਇੰਟਰਨਲੀ ਪੂਰੇ ਤਰ੍ਹਾਂ ਦੇ ਨਾਲ, ਡੀਪਲੀ ਪੂਰੇ ਤਰ੍ਹਾਂ ਦੇ ਨਾਲ ਨਹੀਂ ਜੁੜੇ ਹੁੰਦੇ। ਸਾਡੀ ਜਿਹੜੀ ਇੰਟੈਂਸ਼ਨ ਹੈ ਉਹ ਕਿਤੇ ਨਾ ਕਿਧਰੇ ਡਿਸਟਰੈਕਟ ਹੁੰਦੀ ਹੈ, ਭਾਵ ਕਿ ਸਾਨੂੰ ਉਹ ਆਨੰਦ, ਉਹ ਖੁਸ਼ੀ ਪ੍ਰਾਪਤ ਨਹੀਂ ਹੁੰਦੀ ਜੋ ਸਾਨੂੰ ਸੱਚੇ ਉਦਾਂਤ ਨੂੰ ਪੜ੍ਹ ਕੇ ਹੁੰਦੀ ਹੈ। ਤਾਂ ਦੂਜਾ ਹੈ ਕਿ ਅੰਦਰੂਨੀ ਸੰਬੰਧ ਹੁੰਦਾ ਹੈ ਅਤੇ ਪਾਠਕਾਂ ਦੀਆਂ ਭਾਵਨਾਵਾਂ ਨੂੰ ਉਭਾਰਦਾ ਹੈ। ਅੰਦਰੂਨੀ ਸੰਬੰਧ ਨਹੀਂ ਹੁੰਦਾ ਅਤੇ ਪਾਠਕਾਂ ਦੀਆਂ ਭਾਵਨਾਵਾਂ ਵੀ ਨਹੀਂ ਪ੍ਰਗਟ ਹੁੰਦੀਆਂ। ਉਹੀ ਗੱਲ ਸੇਮ ਕਿ ਇਸ ਦੇ ਵਿੱਚ ਇੰਟਰਨਲ ਕਨੈਕਸ਼ਨ ਹੁੰਦਾ ਹੈ, ਇੱਕ ਪਾਠਕ ਦੀ ਆਤਮਾ ਦਾ ਅਤੇ ਉਸ ਰਚਨਾ ਦੇ ਵਿੱਚ ਇੱਕ ਇੰਟਰਨਲ ਕਨੈਕਸ਼ਨ ਜਿਹੜਾ ਹੈ ਉਹ ਕ੍ਰੀਏਟ ਹੁੰਦਾ ਹੈ। ਇਸ ਦੇ ਵਿੱਚ ਪਾਠਕ ਜਿਹੜੇ ਨੇ ਉਹ ਫੀਲਿੰਗਸ ਨੂੰ ਅਨੁਭਵ ਕਰਦੇ ਨੇ, ਜਿਹੜੀ ਫੀਲਿੰਗਸ ਉਸ ਰਚਨਾ ਦੇ ਵਿੱਚ ਨੇ ਉਹ ਉਹਨਾਂ ਨੂੰ ਇੰਝ ਜਾਪਦੀਆਂ ਨੇ ਕਿ ਉਹ ਉਸ ਚੀਜ਼ ਦੇ ਵਿੱਚ ਆਪਣੇ ਆਪ ਨੂੰ ਗੁੰਮ ਕਰ ਲੈਂਦੇ ਨੇ, ਉਹਨਾਂ ਫੀਲਿੰਗਸ ਦਾ ਅਨੁਭਵ ਆਪਣੇ ਅੰਦਰ ਮਹਿਸੂਸ ਕਰਦੇ ਨੇ। ਪਰ ਜਦ ਆਪਾਂ ਐਸੀ ਰਚਨਾ ਨੂੰ ਪੜ੍ਹਦੇ ਹਾਂ ਜਿਸ ਦੇ ਵਿੱਚ ਉਦਾਂਤ ਮੌਜੂਦ ਨਹੀਂ, ਝੂਠਾ ਉਦਾਂਤ ਹੈ। ਬੇਸਿਕਲੀ ਝੂਠਾ ਉਦਾਂਤ ਕੁਛ ਨਹੀਂ ਹੁੰਦਾ, ਬੇਸਿਕਲੀ ਇਸ ਰਚਨਾ ਦੇ ਵਿੱਚ ਉਦਾਂਤ ਹੁੰਦਾ ਹੀ ਨਹੀਂ ਹੈ। ਭਾਵ ਉਦਾਂਤ ਦਾ ਮਤਲਬ ਹੀ ਉੱਤਮਤਾ ਹੈ। ਮਤਲਬ ਇੱਕ ਪਾਸੇ ਉਹ ਰਚਨਾ ਜਿਸ ਦੇ ਵਿੱਚ ਉੱਤਮਤਾ ਹੋਵੇ, ਦੂਜੇ ਪਾਸੇ ਉਹ ਰਚਨਾ ਜਿਸ ਦੇ ਵਿੱਚ ਉੱਤਮਤਾ ਨਹੀਂ ਹੈ। ਇਸ ਦੇ ਵਿੱਚ ਕੀ ਹੁੰਦਾ ਹੈ? ਇਸ ਦੇ ਵਿੱਚ ਪਾਠਕਾਂ ਦਾ ਜਿਹੜਾ ਅੰਦਰੂਨੀ ਸੰਬੰਧ ਹੈ ਉਹ ਨਹੀਂ ਬਣਿਆ ਹੁੰਦਾ, ਇੰਟਰਨਲੀ ਉਹ ਫੀਲ ਨਹੀਂ ਕਰਦੇ ਅਤੇ ਨਾ ਹੀ ਉਹਨਾਂ ਦੀ ਭਾਵਨਾਵਾਂ, ਨਾ ਹੀ ਉਹ ਐਸੀ ਫੀਲਿੰਗਸ ਨੂੰ ਅਨੁਭਵ ਕਰਦੇ ਨੇ ਜੋ ਫੀਲਿੰਗਸ ਕਵੀ ਜਾਂ ਆਥਰ ਉਸ ਦੇ ਵਿੱਚ ਦਰਸਾਉਣਾ ਚਾਹੁੰਦਾ ਹੈ। ਉਸ ਦੇ ਬਾਅਦ ਹੈ ਕਿ ਕਵੀ ਦੀ ਸੰਪੂਰਨ ਸ਼ਖਸੀਅਤ ਪ੍ਰਗਟ ਹੁੰਦੀ ਹੈ, ਕਵੀ ਦੀ ਪ੍ਰਤਿਭਾ, ਅਧਿਐਨ ਅਤੇ ਉਸਦੇ ਭਾਸ਼ਾ ਦਾ ਅਧਿਐਨ ਪ੍ਰਗਟ ਹੁੰਦਾ ਹੈ। ਜਦ ਇਨਸਾਨ ਐਸੀ ਰਚਨਾ ਨੂੰ ਪੜ੍ਹਦਾ ਹੈ ਜਿਸ ਰਚਨਾ ਦੇ ਅੰਦਰ ਉੱਤਮਤਾ ਹੁੰਦੀ ਹੈ, ਜੋ ਸਾਨੂੰ ਰੂਹਾਨੀ ਮੰਡਲ ਦੇ ਵਿੱਚ ਲੈ ਜਾਂਦੀ ਹੈ, ਜਿਸ ਦੇ ਵਿੱਚ ਅਸੀਂ ਆਨੰਦ ਮਹਿਸੂਸ ਕਰਦੇ ਹਾਂ, ਤਾਂ ਉਸ ਦੇ ਵਿੱਚ ਕਵੀ ਦੀ ਜਿਹੜੀ ਇੱਕ ਕੰਪਲੀਟ ਪਰਸਨੈਲਿਟੀ ਨਿਖਰ ਕੇ ਸਾਹਮਣੇ ਆਉਂਦੀ ਹੈ ਕਿ ਕਵੀ ਦੇ ਅੰਦਰ ਹੈ ਕੀ। ਬੇਸਿਕਲੀ ਕਵੀ ਆਪਣੀਆਂ ਭਾਵਨਾਵਾਂ ਨੂੰ ਉਸ ਦੇ ਵਿੱਚ ਵਿਅਕਤ ਕਰਦਾ ਹੈ। ਉਸ ਦੇ ਅੰਦਰ ਜੋ ਜਿਸ ਤਰੀਕੇ ਦੇ ਨਾਲ ਉਹ ਸੋਚਦਾ ਹੈ, ਜਿਸ ਤਰੀਕੇ ਦੇ ਨਾਲ ਉਹ ਦੁਨੀਆ ਨੂੰ ਵੇਖਦਾ ਹੈ, ਪ੍ਰਕਿਰਤੀ ਨੂੰ ਵੇਖਦਾ ਹੈ ਜਾਂ ਹੋਰ ਚੀਜ਼ਾਂ ਦੇ ਬਾਰੇ ਉਹ ਸੋਚਦਾ ਹੈ, ਉਹ ਸਾਰੀਆਂ ਚੀਜ਼ਾਂ ਸਾਨੂੰ ਉਸਦੀ ਰਚਨਾ ਦੇ ਵਿੱਚ ਨਜ਼ਰ ਆਉਂਦੀਆਂ ਨੇ, ਕਿਉਂਕਿ ਉਸ ਦੇ ਵਿੱਚ ਕਵੀ ਆਪਣੇ ਅੰਦਰ ਦੇ ਵਲਵਲਿਆਂ ਨੂੰ ਬੜੇ ਰੂਹਾਨੀ ਤਰੀਕੇ ਦੇ ਨਾਲ ਪ੍ਰਗਟ ਕਰਦਾ ਹੈ, ਜਿਸ ਦੇ ਨਾਲ ਉਹ ਚੀਜ਼ਾਂ ਸਪੋਜ਼ ਕਰ ਲਓ ਕਿ ਕੁਝ ਮੂਵੀਜ਼ ਐਸੀਆਂ ਹੁੰਦੀਆਂ ਨੇ ਜਿਸ ਦੇ ਵਿੱਚ ਇਨਸਾਨ ਜਿਹੜਾ ਹੈ ਬਹੁਤ ਹੀ ਉਹਨਾਂ ਦੇ ਨਾਲ ਕਨੈਕਟ ਕਰ ਲੈਂਦਾ ਹੈ ਆਪਣੇ ਆਪ ਨੂੰ, ਮਤਲਬ ਉਸਨੂੰ ਇੰਝ ਲੱਗਦਾ ਹੈ ਕਿ ਇਹ ਸ਼ਾਇਦ ਮੇਰੀ ਜ਼ਿੰਦਗੀ ਦਾ ਹੀ ਹਿੱਸਾ ਹੈ। ਕੁਛ ਚੀਜ਼ਾਂ ਤੁਸੀਂ ਐਸੀ ਜਾਂ ਕੁਛ ਸੀਰੀਅਲਸ, ਕੁਛ ਮੂਵੀਜ਼ ਆਪਾਂ ਦੇਖਦੇ ਹਾਂ ਜਾਂ ਕੁਛ ਐਸੇ ਨੋਵਲਸ ਪੜ੍ਹਦੇ ਹਾਂ, ਸਾਨੂੰ ਲੱਗਦਾ ਹੈ ਕਿ ਯਾਰ ਇਹ ਚੀਜ਼ਾਂ ਮੇਰੇ ਨਾਲ, ਇਹ ਚੀਜ਼ਾਂ ਇਹ ਮੇਰੀ ਜ਼ਿੰਦਗੀ ਦਾ ਹਿੱਸਾ ਨੇ, ਇਹ ਚੀਜ਼ਾਂ ਮੇਰੇ ਨਾਲ ਹੋਈਆਂ ਨੇ, ਹੋ ਸਕਦੀਆਂ ਨੇ। ਤਾਂ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਪਾਠਕ ਉਹਨਾਂ ਚੀਜ਼ਾਂ ਦੇ ਵਿੱਚ ਫਿਰ ਆਪਣੇ ਆਪ ਨੂੰ ਇੰਟਰਨਲੀ ਕਨੈਕਟ ਕਰਦਾ ਹੈ ਔਰ ਉਸ ਦੇ ਵਿੱਚ ਸਾਨੂੰ ਸਮਝ ਪੈਂਦੀ ਹੈ ਕਿ ਇੱਕ ਕਵੀ ਸਾਨੂੰ ਕਹਿਣਾ ਕੀ ਚਾਹੁੰਦਾ ਹੈ, ਕਵੀ ਦੇ ਅੰਦਰ ਕਿਸ ਤਰ੍ਹਾਂ ਦੇ ਵਲਵਲੇ ਨੇ, ਉਸ ਦੇ ਅੰਦਰ ਕਿਸ ਤਰ੍ਹਾਂ ਦੀ ਸ਼ਖਸੀਅਤ ਹੈ। ਤਾਂ ਇੱਕ ਕੰਪਲੀਟ ਪਰਸਨੈਲਿਟੀ ਸਾਨੂੰ ਇਸ ਰਚਨਾ ਦੇ ਅੰਦਰ, ਜਿਸ ਦੇ ਵਿੱਚ ਉਦਾਂਤ ਮੌਜੂਦ ਹੁੰਦਾ ਹੈ, ਉਸ ਦੇ ਵਿੱਚ ਸਾਨੂੰ ਕਵੀ ਦੀ ਕੰਪਲੀਟ ਪਰਸਨੈਲਿਟੀ ਨਜ਼ਰ ਆਉਂਦੀ ਹੈ। ਪਰ ਦੂਜੇ ਪਾਸੇ ਜੋ ਉਹ ਐਸੀ ਰਚਨਾ ਜਿਨ੍ਹਾਂ ਦੇ ਵਿੱਚ ਉਦਾਂਤ ਮੌਜੂਦ ਨਹੀਂ ਹੁੰਦਾ, ਉਸ ਦੇ ਵਿੱਚ ਸਾਨੂੰ ਸਿਰਫ ਕਵੀ ਦੀ ਪ੍ਰਤਿਭਾ ਨਜ਼ਰ ਆਉਂਦੀ ਹੈ ਕਿ ਹਾਂ, ਬਹੁਤ ਵਧੀਆ ਅਲਫਾਜ਼ਾਂ ਦੀ ਇੱਥੇ ਵਰਤੋਂ ਕੀਤੀ ਗਈ ਹੈ, ਬਹੁਤ ਵਧੀਆ ਐਕਸਪ੍ਰੈਸ਼ਨਸ ਇੱਥੇ ਦਿੱਤੇ ਗਏ ਨੇ, ਬਹੁਤ ਵਧੀਆ ਤਰੀਕੇ ਦੇ ਨਾਲ ਚੀਜ਼ਾਂ ਨੂੰ ਜੋੜਿਆ ਗਿਆ ਹੈ, ਐਗਜ਼ਾਮਪਲਾਂ ਨੂੰ ਲਿੱਤਾ ਗਿਆ ਹੈ। ਤਾਂ ਇੱਥੇ ਸਿਰਫ ਸਾਨੂੰ ਕਵੀ ਦੇ ਅੰਦਰ ਦੇ ਵਲਵਲੇ, ਉਸਦੇ ਅੰਦਰ ਇੰਟਰਨਲੀ ਕਿਹੜੀਆਂ ਚੀਜ਼ਾਂ ਘਰ ਕਰ ਚੁੱਕੀਆਂ ਨੇ ਜਾਂ ਇੰਟਰਨਲੀ ਉਹ ਕਿਵੇਂ ਚੀਜ਼ਾਂ ਨੂੰ ਕਨੈਕਟ। ਇਸ ਦੇ ਬਾਅਦ ਹੈ ਚੌਥਾ ਪੁਆਇੰਟ। ਚੌਥੇ ਪੁਆਇੰਟ ਦੇ ਵਿੱਚ ਕੀ ਹੈ? ਚੌਥੇ ਪੁਆਇੰਟ ਦੇ ਵਿੱਚ ਹੈ ਕਿ ਇਸ ਰਚਨਾ ਨੂੰ ਪੜ੍ਹ ਕੇ, ਜਿਸ ਰਚਨਾ ਦੇ ਵਿੱਚ ਉਦਾਂਤ ਮੌਜੂਦ ਹੈ, ਇਸ ਰਚਨਾ ਨੂੰ ਪੜ੍ਹ ਕੇ ਸਾਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਪਾਠਕਾਂ ਨੂੰ ਲੱਗਦਾ ਹੈ ਜੋ ਉਹਨਾਂ ਨੇ ਸੁਣਿਆ ਜਾਂ ਪੜ੍ਹਿਆ ਹੈ ਉਹ ਆਪ ਭੋਗ ਰਹੇ ਹਨ, ਜਿਸ ਦੀ ਗੱਲ ਆਪਾਂ ਪਿੱਛੇ ਕਰਕੇ ਆ ਚੁੱਕੇ ਹਾਂ ਕਿ ਪਾਠਕ ਜਿਹੜੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਆਪਣੇ ਆਪ ਨੂੰ ਉਸ ਰਚਨਾ ਦੇ ਨਾਲ ਕਨੈਕਟ ਕਰ ਲੈਂਦੇ ਨੇ, ਉਹਨਾਂ ਨੂੰ ਆਸੇ-ਪਾਸੇ ਕੀ ਹੋ ਰਿਹਾ ਹੈ ਉਸ ਦੀ ਖਾਬੋ ਖਬਰ ਵੀ ਨਹੀਂ ਰਹਿੰਦੀ। ਜੇਕਰ ਦੂਜੀ ਰਚਨਾ ਦੀ ਗੱਲ ਕਰੀਏ ਜਿਸ ਦੇ ਵਿੱਚ ਉਦਾਂਤ ਮੌਜੂਦ ਨਹੀਂ ਹੁੰਦਾ ਜਾਂ ਜਿਸ ਨੂੰ ਆਪਾਂ ਝੂਠਾ ਉਦਾਂਤ ਕਹਿੰਦੇ ਹਾਂ, ਤਾਂ ਉਸ ਦੇ ਵਿੱਚ ਸਾਨੂੰ ਇੱਕ ਸਿਰਫ ਖੁਸ਼ੀ ਮਿਲਦੀ ਹੈ, ਆਨੰਦ ਨਹੀਂ ਮਿਲਦਾ। ਖੁਸ਼ੀ ਕੁਝ ਚਿਰਾਂ ਦੀ ਹੁੰਦੀ ਹੈ, ਕੁਝ ਚਿਰਾਂ ਦੇ ਬਾਅਦ ਖੁਸ਼ੀ ਚਲੀ ਜਾਂਦੀ ਹੈ, ਪਰ ਜੋ ਆਨੰਦ ਦੀ ਅਵਸਥਾ ਹੁੰਦੀ ਹੈ, ਆਨੰਦ ਦੀ ਅਵਸਥਾ ਬੜੇ ਹੀ ਲੌਂਗ ਪੀਰੀਅਡ ਤੱਕ ਇਨਸਾਨ ਦੇ ਅੰਦਰ ਘਰ ਕਰਦੀ ਹੈ। ਇਨਸਾਨ ਸਹਿਜ ਔਰ ਆਨੰਦ ਦੀ ਅਵਸਥਾ ਦੇ ਵਿੱਚ ਬੜਾ ਹੀ ਸੁੱਖ ਮਹਿਸੂਸ ਕਰਦਾ ਹੈ। ਤਾਂ ਇਹ ਸੀ true sublimity and false sublimity. ਅੱਜ ਦੀ ਕਲਾਸ ਦੇ ਵਿੱਚ ਆਪਾਂ ਜਾਣਿਆ ਕਿ ਉਦਾਤ ਕੀ ਹੈ, ਉਦਾਤ ਦੇ ਪ੍ਰਕਾਰ ਕੀ ਨੇ। ਅਗਲੀ ਕਲਾਸ ਦੇ ਵਿੱਚ ਆਪਾਂ ਉਦਾਤ ਦੇ ਗੁਣਾਂ ਔਰ ਤੱਤਾਂ ਦੀ ਗੱਲ ਕਰਾਂਗੇ।